ਪਾਰਟੀ, ਆਮ ਆਦਮੀ ਪਾਰਟੀ, ਗੁਰਦੇਵ ਸਿੰਘ ਦੇਵਮਾਨ ਜਿੰਦਾਬਾਦ, ਗੁਰਦੇਵ ਸਿੰਘ ਦੇਵਮਾਨ ਜਿੰਦਾਬਾਦ, ਪਿੰਦਰ ਬਾਈ ਜਿੰਦਾਬਾਦ, ਦੀਪਾ ਰਾਮਗੜ੍ਹ ਜਿੰਦਾਬਾਦ, ਦੀਪਾ ਰਾਮਗੜ੍ਹ ਜਿੰਦਾਬਾਦ।
ਤੇਰੇ ਵਾਲਾ ਮੋਬਾਈਲ ਦਾ ਕੈਮਰਾ ਸਾਫ਼ ਆ।
ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਗੁਰਦੇਵ ਸਿੰਘ ਦੇਵਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਬਲਵੀਰ ਸਿੰਘ।
ਰੈਲੀ ਅ, ਦੇਖੋ, ਰੱਖੀ ਤਾਂ ਮੀਟਿੰਗ ਦੀ ਰੈਲੀ ਬਣ ਗਈ। ਰੋਡ ਸ਼ੋਅ ਐਮਐਲਏ ਦੇਵਮਾਨ ਜੀ ਦੀ ਅਗਵਾਈ 'ਚ ਸਾਰੀ ਐਮਸੀ ਟੀਮ ਖੜੀ ਹੈ, ਸਾਰਿਆਂ ਦੀ ਡਿਊਟੀ ਲੱਗੀ ਸੀ, ਸਾਰੇ ਆਪਣੇ ਭੈਣ ਭਾਈਆਂ ਨੂੰ ਨਾਲ ਲੈ ਕੇ ਆਏ ਨੇ। ਸਾਰੇ ਸ਼ਹਿਰ ਦਾ ਬਿਲਕੁਲ ਅ, ਆਰਾਮ ਨਾਲ ਔਰ ਐਨ ਸੌਖਾ, ਬਿਨਾਂ ਕੋਈ ਹੁੱਲੜਬਾਜ਼ੀ ਵਾਲਾ ਜਿਹੜਾ ਅਸੀਂ ਰੋਡ ਸ਼ੋਅ ਆਰਾਮ ਵਾਲਾ ਕੱਢ ਰਹੇ ਹਾਂ ਤੇ ਹਰੇਕ ਦੁਕਾਨਦਾਰ ਨੂੰ ਸੁਨੇਹਾ ਲਾ ਰਹੇ ਹਾਂ, ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਐਮਪੀ ਵੀ ਸਾਨੂੰ ਆਮ ਆਦਮੀ ਪਾਰਟੀ ਦਾ ਦਿਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹਨਾਂ ਕੋਲ ਗ੍ਰਾਂਟ ਆਉਂਦੀ ਹੈ, ਉਹਦਾ ਗ੍ਰਾਂਟ ਦਾ ਅਸੀਂ ਵੱਧ ਤੋਂ ਵੱਧ ਫਾਇਦਾ ਲੈ ਸਕੀਏ। ਜੇ ਕਿਸੇ ਹੋਰ ਪਾਰਟੀ ਦਾ ਐਮਪੀ ਜਿੱਤ ਗਿਆ, ਫਿਰ ਉਹਦੇ ਨਾਲ ਉਹੀ ਗਰਾਰੀ ਫਸੀ ਰਿਹਾ ਕਰੂ। ਤਾਂ ਕਰਕੇ ਅਸੀਂ ਤਾਂ ਬੇਨਤੀ ਕਰਦੇ ਕਿ ਸਾਡੀ ਪਾਰਟੀ ਦਾ ਐਮਪੀ ਜਿਤਾਓ, ਨਾਭੇ ਲਈ ਅਸੀਂ ਗੱਫੇ ਭਰ ਭਰ ਕੇ ਪੈਸੇ ਲੈ ਕੇ ਆਈਏ।
ਤੇ ਰੈਲੀ ਦੇ ਕਿਹੜੇ ਕਿਹੜੇ ਬਾਜ਼ਾਰ ਵਿੱਚ ਜਾਵੇ, ਕਿੱਥੇ ਆ ਕੇ ਸਮਾਪਤੀ ਹੋਈ?
ਇਹ ਪਟਿਆਲਾ ਗੇਟ ਤੋਂ ਜੀ ਅ, ਬੌੜਾਂ ਗੇਟ, ਦੇਵੀ ਦਿਆਲਾ ਚੌਂਕ ਹੁੰਦੇ ਹੋਏ, ਬੌੜਾਂ ਗੇਟ ਤੋਂ ਮਹਿਸ ਗੇਟ, ਮਹਿਸ ਗੇਟ ਤੋਂ ਫਿਰ ਫੇਰ ਦੇਵੀ ਦਿਆਲਾ ਚੌਂਕ ਹੁੰਦੇ ਹੋਏ ਆਪਣਾ ਦੁਲੱਦੀ ਗੇਟ, ਦੁਲੱਦੀ ਗੇਟ ਤੋਂ ਲਾਹੌਰਾਂ ਗੇਟ, ਨਾਗਪਾਲ ਦੀ ਦੁਕਾਨ ਦੇ ਮੂਹਰੋਂ ਹੁੰਦੇ ਹੋਏ ਮਾੜਖਾਨੇ ਚੌਂਕ ਤੋਂ ਗ੍ਰਿਡ ਚੌਂਕ, ਗ੍ਰਿਡ ਚੌਂਕ ਤੋਂ ਫਿਰ ਪਟਿਆਲਾ ਗੇਟ।
ਸਰਦਾਰ ਗੁਰਦੇਵ ਸਿੰਘ ਦੇਵਮਾਨ ਜਿੰਦਾਬਾਦ। ਅੱਜ ਮੋਟਰਸਾਈਕਲ ਤੇ ਰੈਲੀ ਕੱਢੀ ਜਾ ਰਹੀ ਹੈ, ਕੀ ਕਹੋਗੇ?
ਅੱਜ ਸ਼ਹਿਰ ਦੇ ਵਿੱਚ ਮੋਟਰਸਾਈਕਲ ਰੈਲੀ ਅਸੀਂ ਰੱਖੀ ਹੈ ਜੀ ਔਰ ਸਾਡੇ ਲੋਕਲ ਜਿਹੜੇ ਨਾਭਾ ਦੇ ਵਸਿੰਦੇ ਨੇ, ਜਿਹੜੇ ਤੇੜੇ ਦੇ ਸਾਰੇ ਮੋਟਰਸਾਈਕਲ ਰੈਲੀ ਦੇ ਵਿੱਚ ਪਹੁੰਚੇ। ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਪੂਰਾ ਨਾਭਾ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਨਾਅਰਾ ਬੁਲੰਦ ਕਰ ਰਹੇ ਹਾਂ, ਉਹ ਡਾਕਟਰ ਬਲਬੀਰ ਸਿੰਘ ਜੀ, ਜਿਹੜੇ ਕਿ ਲੋਕ ਸਭਾ ਪਟਿਆਲਾ ਤੋਂ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਹਾਂ। ਬੜਾ ਭਰਵਾਂ ਹੁੰਗਾਰਾ ਤੁਸੀਂ ਦੇਖ ਰਹੇ ਹੋ ਜੀ ਤੇ ਕਿਵੇਂ ਸੌਆਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਮੋਟਰਸਾਈਕਲ ਆਏ ਹੋਏ ਨੇ ਔਰ ਇੰਨੀ ਗਰਮੀ ਦੇ ਬਾਵਜੂਦ ਅੱਜ ਛਿਆਲੀ ਡਿਗਰੀ ਟੈਂਪਰੇਚਰ ਹੈ ਜੀ। ਛਿਆਲੀ ਡਿਗਰੀ ਦੇ ਟੈਂਪਰੇਚਰ ਦੇ ਵਿੱਚ ਵੀ ਜੋਸ਼ ਤੁਸੀਂ ਦੇਖ ਲਓ ਕਿੰਨਾ, ਔਰ ਬਾਬਾ ਕਿਰਪਾ ਕਰੇ ਪਟਿਆਲਾ ਲੋਕ ਸਭਾ ਸੀਟ ਫਤਿਹ ਹੈ ਜੀ।
ਤੇ ਸਰ, ਕਿਹੜੇ ਕਿਹੜੇ ਬਾਜ਼ਾਰਾਂ ਵਿੱਚੋਂ ਤੇ ਹੋ ਕੇ ਕਿੱਥੇ ਆ ਕੇ ਸਮਾਪਤੀ ਹੋਈ?
ਮੋਸਟਲੀ ਸਾਰੇ ਅਸੀਂ ਪਰਮਿਸ਼ਨ ਸਾਡੇ ਕੋਲ ਹੋਈ ਹੋਈ ਹੈ ਸਾਰੀ। ਮੋਸਟਲੀ ਇੱਥੋਂ ਅਸੀਂ ਪਟਿਆਲਾ ਗੇਟ ਤੋਂ ਭਿੱਖੀ ਮੋੜ, ਦੇਵੀ ਦਿਆਲਾ ਚੌਂਕ, ਬੌੜਾਂ ਗੇਟ, ਵਿਸ਼ਵਕਰਮਾ ਚੌਂਕ, ਮੈਸ ਗੇਟ, ਇਹ ਸਾਰਾ ਏਰੀਆ ਜਿਹੜੇ ਮੇਨ ਮੇਨ ਸਾਰੇ ਕਵਰ ਕਰਾਂਗੇ।
ਆਮ ਆਦਮੀ ਪਾਰਟੀ।
ਗੁਰਦੇਵ ਸਿੰਘ ਦੇਵ ਮਾਨ, ਗੁਰਦੇਵ ਸਿੰਘ ਦੇਵ ਮਾਨ।
ਹਾਂਜੀ, ਸਮਾਪਤੀ ਫੇਰ ਵਾਪਸ ਹੋ ਰਹੀ ਹੈ ਜੀ। ਜੀ ਜੀ।
ਐਮਐਲਏ ਸਰਦਾਰ ਗੁਰਦੇਵ ਸਿੰਘ ਮਾਨ ਦੀ ਅਗਵਾਈ ਵਿੱਚ ਡਾਕਟਰ ਬਲਬੀਰ ਸਿੰਘ ਕੈਬਨਿਟ ਮੰਤਰੀ ਅਤੇ ਲੋਕ ਸਭਾ ਦੇ ਉਮੀਦਵਾਰ, ਉਹਨਾਂ ਦੀ ਅਗਵਾਈ ਵਿੱਚ ਅੱਜ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ ਹੈ ਮੋਟਰਸਾਈਕਲਾਂ ਦੀ, ਉਹ ਬੜਾ ਲੋਕਾਂ 'ਚ ਉਤਸ਼ਾਹ ਹੈ। ਲੋਕ ਬੜਾ ਪਿਆਰ ਦਿਖਾ ਰਹੇ ਨੇ, ਕਿਉਂਕਿ ਜਿਹੜੀ ਸਰਕਾਰ ਹੈ, ਸਰਕਾਰ ਨੇ ਕੰਮ ਬਹੁਤ ਕੀਤੇ ਨੇ, ਜਿਵੇਂ ਗਰੰਟੀ ਦਿੱਤੀਆਂ ਨੇ, ਗਰੰਟੀ ਉਹ ਪਹਿਲ ਦੇ ਆਧਾਰ 'ਤੇ ਸਰਕਾਰ ਨੇ ਦੇ ਕੇ ਸਭ ਨੂੰ ਮਾਣ ਸਨਮਾਨ ਦਿੱਤਾ। ਇਸ ਕਰਕੇ ਲੋਕ ਬੜਾ ਚਾਅ ਨੇ, ਪੱਬ ਭਾਰ ਨੇ, ਇੱਕ ਤਰੀਕ ਦਾ ਵੇਟ ਕਰ ਰਹੇ ਨੇ ਵੀ ਇੱਕ ਤਰੀਕ ਕਦੋਂ ਆਵੇ, ਅਸੀਂ ਮੋਹਰਾਂ ਝਾੜੂ ਤੇ ਲਾ ਕੇ ਡਾਕਟਰ ਬਲਬੀਰ ਸਿੰਘ ਨੂੰ ਕਾਮਯਾਬ ਕਰੀਏ। ਮੈਂ ਵੀ ਅਪੀਲ ਕਰਦਾ ਸ਼ਹਿਰ ਵਾਸੀਆਂ ਨੂੰ ਵੀ ਵੱਧ ਤੋਂ ਵੱਧ ਵੋਟ ਆਪਣਾ ਪਾ ਕੇ ਨਾਭਾ ਦੇ ਸ਼ਹਿਰ ਦੇ ਹੋਰ ਵਿਕਾਸ ਨੂੰ ਖੂਬਸੂਰਤ ਬਣਾਈਏ। ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬੜੇ ਹੀ ਸਤਿਕਾਰਯੋਗ ਨਾਭੇ ਦੇ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ ਵੱਲੋਂ ਜੋ ਪਟਿਆਲਾ ਗੇਟ ਤੋਂ ਸਲਾਬ ਉਤਰ ਰਿਹਾ, ਦੇਖੋ ਮੋਟਰਸਾਈਕਲ ਰੈਲੀ, ਇਹ ਮੈਸ ਗੇਟ ਸਮਾਪਤ ਹੋਣੀ ਆ। ਤੇ ਮੈਂ ਸਾਰੇ ਵਾਰਡ ਨਿਵਾਸੀਆਂ ਤੇ ਨਾਭਾ ਨਿਵਾਸੀਆਂ ਨੂੰ ਬੇਨਤੀ ਕਰੂੰਗਾ, ਆਉਣ ਵਾਲੀ ਇੱਕ ਤਰੀਕ ਨੂੰ ਡਾਕਟਰ ਬਲਬੀਰ ਸਿੰਘ ਨੂੰ ਇੱਕ ਇੱਕ ਆਪਣਾ ਕੀਮਤੀ ਵੋਟ ਪਾ ਕੇ ਕਾਮਯਾਬ ਕਰੀਏ। ਅਤੇ ਅੱਜ ਪਟਿਆਲਾ ਗੇਟ ਜੋ ਖੜ੍ਹੇ ਆ, ਜੋ ਸਾਡੇ ਪੰਕਜ ਪੱਪੂ ਸਮਾਜ ਸੇਵੀ ਨੇ ਸ਼ੈੱਡ ਪਾਇਆ, ਉਹ ਅੱਜ ਨਜ਼ਾਰਾ ਦਿਖ ਰਿਹਾ। ਪਾਣੀ ਦੀ ਸੁਵਿਧਾ, ਬੈਠਣ ਦੀ ਸੁਵਿਧਾ ਤੇ ਪੱਖਿਆਂ ਦੀ ਸੁਵਿਧਾ, ਬਹੁਤ ਨਜ਼ਾਰਾ ਆਇਆ ਸ਼ੈੱਡ ਨੀਚੇ ਬੈਠ ਕੇ। ਮੈਂ ਧੰਨਵਾਦੀ ਹਾਂ। ਦੇਖੋ, ਕੰਮ ਤਾਂ ਹੁਣ ਜੋ ਐਮਐਲਏ ਸਾਹਿਬ ਸੋਚ ਆ, ਆ ਸਾਰੀ ਪੂਰੀ ਐਮਸੀ ਟੀਮ ਸੋਚ ਆ, ਅਸੀਂ ਉਦੋਂ ਵੀ ਉੱਪਰ ਉੱਠ ਕੇ ਹੋਰ ਵਧੀਆ ਤੁਸੀਂ ਸੋਚੋਗੇ ਵੀ ਨਵੇਂ ਤੋਂ ਨਵੇਂ ਕੰਮ, ਤਿੰਨ ਸਾਲ ਰਹਿ ਗਏ, ਤਿੰਨ ਸਾਲਾਂ ਦੇ ਵਿੱਚ ਤੁਹਾਨੂੰ ਕੰਮ ਕਰਕੇ ਦਿਖਾਵਾਂਗੇ, ਤੁਸੀਂ ਆਪ ਮੰਨੋਗੇ।
ਦੇਖੋ, ਅੱਜ ਪੂਰਾ ਜਿਹੜਾ ਪੰਜਾਬ ਆ ਆਮ ਆਦਮੀ ਦੀ ਪਾਰਟੀ ਦੇ ਨਾਲ ਆ ਜੀ, ਔਰ ਨਾਲ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀਆਂ।
ਸਰ, ਅੱਜ ਜਿਹੜੀ ਆਪਣੀ ਰੈਲੀ ਕੱਢੀ ਜਾ ਰਹੀ ਹੈ ਮੋਟਰਸਾਈਕਲ ਵਾਲੇ, ਕੀ ਕਹੋਗੇ?
ਅੱਜ ਅ, ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਵੀਰ ਸਿੰਘ, ਜਿਹੜੇ ਬਹੁਤ ਹੀ ਵਧੀਆ ਕੈਂਡੀਡੇਟ ਨੇ, ਅੱਜ ਉਹਨਾਂ ਦੇ ਹੱਕ ਦੇ ਵਿੱਚ ਸਰਦਾਰ ਗੁਰਦੇਵ ਸਿੰਘ ਦੇਵਮਾਨ ਤੇ ਉਹਨਾਂ ਦੀ ਸਾਰੀ ਟੀਮ, ਸਮੁੱਚੀ ਟੀਮ ਨਾਭਾ ਦੀ ਅ, ਅੱਜ ਰੋਡ ਸ਼ੋਅ ਕੱਢਣ ਜਾ ਰਹੀ ਹੈ। ਪਟਿਆਲਾ ਗੇਟ ਤੋਂ ਭਿੱਖੀ ਮੋੜ ਅ, ਤੋਂ ਹੁੰਦੇ ਹੋਏ, ਬੌੜਾ ਗੇਟ ਤੋਂ ਹੁੰਦੇ ਹੋਏ, ਸਾਰੀ ਫੇਰ ਐਂਡ ਪਟਿਆਲਾ ਗੇਟ ਤੋਂ ਸ਼ੁਰੂ ਆ, ਪਟਿਆਲਾ ਗੇਟ ਤੇ ਹੀ ਖਤਮ ਹੈ। ਤੇ ਬਹੁਤ ਵਧੀਆ ਅ, ਰੁਝਾਨ ਮਿਲ ਰਿਹਾ ਸਾਰੇ ਪਾਸੇ, ਨੌਜਵਾਨਾਂ ਦੇ ਵਿੱਚ ਬੜਾ ਜੋਸ਼ ਹੈ। ਅ, ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ ਸੀ ਪੰਜਾਬ ਦੇ ਵਿੱਚ ਵੱਡੇ ਲੈਵਲ ਤੇ, ਉਸ ਨਾਲੋਂ ਵੀ ਜ਼ਿਆਦਾ ਵੱਧ ਕੇ ਕਿਤੇ ਅ, ਜੋਸ਼ ਜਿਹੜਾ ਲੋਕਾਂ ਦੇ ਵਿੱਚ ਦਿਖ ਰਿਹਾ, ਨੌਜਵਾਨਾਂ 'ਚ ਦਿਖ ਰਿਹਾ, ਵਲੰਟੀਅਰ ਵਿੱਚ ਦਿਖ ਰਿਹਾ। ਤੇ ਅ, ਤੁਹਾਡੇ ਸਾਹਮਣੇ ਨਤੀਜੇ ਜਦੋਂ ਆਉਣਗੇ ਤਾਂ ਦੋ ਹਜ਼ਾਰ ਬਾਈ ਤੋਂ ਵੀ ਵੱਧ ਕੇ ਜਿਹੜਾ ਹੈ ਉਹ ਰਿਜ਼ਲਟ ਜਿਹੜੇ ਆ ਪੰਜਾਬ ਦੇ ਹੱਕ ਵਿੱਚ ਭੁਗਤਣਗੇ। ਨਾਭੇ ਦੇ ਵਿੱਚ ਬਹੁਤ ਵੱਡਾ ਜੋਸ਼ ਹੈ ਤੇ ਉਮੀਦ ਕਰਦੇ ਹਾਂ ਕਿ ਪਹਿਲਾਂ ਨਾਲੋਂ ਵੀ ਵੱਧ ਕੇ ਲੋਕ ਜਿਹੜੇ ਆ ਵੋਟਾਂ ਪਾਉਣਗੇ ਆਮ ਆਦਮੀ ਪਾਰਟੀ ਨੂੰ, ਕਿਉਂਕਿ ਆਮ ਆਦਮੀ ਪਾਰਟੀ ਕੋਈ ਇੱਕ ਪਾਰਟੀ ਨਹੀਂ ਹੈ, ਇਹ ਕੋਈ ਰਾਜਨੀਤਿਕ ਪਾਰਟੀ ਨਹੀਂ ਹੈ, ਕ੍ਰਾਂਤੀ ਦੇ ਵਿੱਚੋਂ, ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਹੈ।
ਜਿਹੜੇ ਜੋ ਕਿ ਲੋਕਾਂ ਦੇ ਹੱਕਾਂ ਦੀ ਗੱਲ ਕਰਦੀ ਹੈ, ਲੋਕਾਂ ਦੀ ਗੱਲ ਕਰਦੀ ਹੈ। ਜਦੋਂ ਸਰਕਾਰ ਬਣੀ ਹੈ, ਬਹੁਤ ਸਾਰੇ ਐਸੀਆਂ ਗਰੰਟੀਆਂ ਦਿੱਤੀਆਂ ਗਈਆਂ ਸੀਗੀਆਂ ਤੇ ਜਿਨ੍ਹਾਂ ਨੂੰ ਸਰਕਾਰ ਬਣਦੇ ਸਾਰ ਪੂਰਾ ਕੀਤਾ ਗਿਆ। ਛੇ ਸੌ ਯੂਨਿਟ ਹਰ ਬੰਦੇ ਦੀ ਮਾਫ ਕੀਤੀ ਗਈ ਹੈ। ਹੁਣ ਤੁਸੀਂ ਦੇਖੋ, ਪਚਾਸੀ ਪਰਸੈਂਟ ਲੋਕਾਂ ਦੇ, ਤੁਸੀਂ ਕਿਹਨੂੰ ਵੀ ਇੰਟਰਵਿਊ ਲੈ ਸਕਦੇ ਹੋ, ਕਿਸੇ ਤੋਂ ਵੀ ਪੁੱਛ ਸਕਦੇ ਹੋ, ਤਾਂ ਹੁਣ ਤੱਕ ਜ਼ੀਰੋ ਜਿਹੜੇ ਬਿੱਲ ਆ ਰਹੇ ਨੇ ਲੋਕਾਂ ਦੇ, ਚਾਹੇ ਉਹ ਗਰੀਬ ਹੈ, ਚਾਹੇ ਅਮੀਰ ਹੈ, ਚਾਹੇ ਕੋਈ ਵੀ, ਹਰ ਵਰਗ ਨੂੰ। ਪਹਿਲਾਂ ਕੁਛ ਵਰਗਾਂ ਨੂੰ ਜਿਹੜੇ ਆ ਬਿਜਲੀ ਫ੍ਰੀ ਮਿਲਦੀ ਸੀ, ਪਰ ਹੁਣ ਹਰ ਇੱਕ ਵਰਗ ਨੂੰ ਜਿਹੜੀ ਆ ਬਿਜਲੀ ਫ੍ਰੀ ਮਿਲ ਰਹੀ ਹੈ। ਕਿਸਾਨਾਂ ਨੂੰ ਬਿਜਲੀ ਜਿੱਥੇ ਮਿਲ ਰਹੀ ਹੈ, ਨਾਲ ਨਾਲ ਵੱਡੇ ਲੈਵਲ ਦੇ ਉੱਪਰ ਬਿਜਲੀ ਫ੍ਰੀ ਜਿਹੜੀ ਆ ਕਿਸਾਨਾਂ ਨੂੰ ਫ੍ਰੀ ਤਾਂ ਮਿਲ ਰਹੀ ਹੈ, ਪਰ ਪਹਿਲਾਂ ਬਿਜਲੀ ਪੂਰੀ ਨਹੀਂ ਸੀ ਮਿਲਦੀ ਤੇ ਹੁਣ ਜਿਹੜੀ ਲਗਾਤਾਰ ਬਿਜਲੀ ਖੇਤਾਂ ਦੇ ਵਿੱਚ ਆ ਰਹੀ ਹੈ, ਜਦੋਂ ਮਰਜ਼ੀ ਕਿਸਾਨ ਜਾ ਕੇ ਬਟਨ ਦੱਬ ਸਕਦਾ ਤੇ ਆਪਣੀ ਫਸਲ ਨੂੰ ਪਾਣੀ ਦੇ ਸਕਦਾ। ਪਹਿਲਾਂ ਰਾਤਾਂ ਨੂੰ ਨੀਂਦੇ ਰਹਿ ਕੇ ਪਾਣੀ ਦੇਣਾ ਪੈਂਦਾ ਸੀ। ਸੋ ਕਹਿਣ ਦਾ ਭਾਵ ਬਹੁਤ ਵੱਡੇ ਵੱਡੇ ਐਸੇ ਕੰਮ ਨੇ ਜਿਹੜੇ ਆਮ ਆਦਮੀ ਪਾਰਟੀ ਨੇ ਕੀਤੇ ਨੇ, ਤੁਹਾਨੂੰ ਸਾਰਿਆਂ ਨੇ, ਤੇ ਬਹੁਤ ਵਧੀਆ ਰੁਝਾਨ ਹੈ। ਉਮੀਦ ਹੈ ਕਿ ਇਹ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਦਾ ਜਿਹੜਾ ਹੈ ਉਹ ਪਾਰ ਕਰੇਗੀ ਤੇ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਦਾ ਸੁਪੜਾ ਸਾਫ਼ ਕਰੂ। ਅੱਜ ਸਾਡਾ ਉਮੀਦ ਹੈ ਜੀ ਚਾਰ ਪੰਜ ਸੌ ਮੋਟਰਸਾਈਕਲ ਦਾ ਸਾਡਾ ਇਕੱਠ ਹੈਗਾ, ਪੰਜ ਸੌ ਦਾ ਆਈਡੀਆ ਸਾਡਾ ਹੈਗਾ ਤੇ ਬਹੁਤ ਸਾਰੇ ਨੌਜਵਾਨ ਆ ਗਏ, ਹਾਲੇ ਆ ਰਹੇ ਨੇ ਤੇ ਉਮੀਦ ਆ ਪੰਜ ਸੌ ਦਾ ਕੀ ਹੈ, ਸਾਡਾ ਹਜ਼ਾਰ ਮੋਟਰਸਾਈਕਲ ਹੋ ਜਾਣਾ ਅੱਜ ਜੀ, ਤੇ ਬਹੁਤ ਰੁਝਾਨ ਹੈ ਨੌਜਵਾਨਾਂ ਦੇ ਵਿੱਚ।